ਤੇ ਕੌਣ ਆ, ਕੋਈ ਲੱਗਿਆ ਪਤਾ ਜੀ ਕਿਹੜੇ ਬੰਦੇ ਆ ਗਏ ਇਹ?
ਹੁਣ ਸਾਨੂੰ ਕੀ ਪਤਾ, ਚੋਰ।
ਨਹੀਂ ਨਹੀਂ, ਇਧਰੋਂ ਪੁੱਛ ਰਹੇ ਨੇ, ਇਧਰੋਂ ਪੁੱਛ ਰਹੇ ਜੀ। ਹਾਂਜੀ ਬਾਈ ਜੀ, ਕੋਈ ਲੱਗਿਆ ਪਤਾ ਕੋਈ ਤੁਹਾਨੂੰ ਮੁੱਢਲੀ ਪੁੱਛ ਕੇ ਚ?
ਬੰਦਿਆਂ ਦਾ ਤਾਂ ਜੀ ਇਹ ਇੱਕ ਨਾਂ ਲੈ ਰਹੇ ਸੀਗੇ।
ਹੂੰ ਹੂੰ।
ਕਹਿੰਦੇ ਵੀ ਇਹ ਉਹ ਕਿਹੜਾ ਵਿਹੜਾ ਜੀ ਆਪਣੇ ਸਾਧ ਵਾਲੇ ਵਿਹੜੇ ਚੋਂ ਜੀ।
ਹੂੰ।
ਉਹਨਾਂ ਦਾ ਉੱਥੋਂ ਦੱਸ ਰਿਹਾ, ਇੱਕ ਕਹਿੰਦਾ ਮੇਰੇ ਨਾਲ ਹੋਰ ਸੀ, ਉਹ ਕਹਿੰਦਾ ਭੱਜ ਗਿਆ।
ਹੂੰ।
ਇੱਕ ਹੋਰ ਸੀ ਮੇਰੇ ਨਾਲ, ਕਹਿੰਦਾ ਭੱਜ ਗਿਆ। ਚੀਨਾ ਚੂਨਾ ਨਾਂ ਲੈਂਦਾ ਜੀ ਉਹਦਾ, ਪਤਾ ਨਹੀਂ ਕੁਛ ਹੈ ਇਹ ਜਿਹਾ ਕੁਛ।
ਓਕੇ, ਮੋਟਰਸਾਈਕਲ ਉਹ ਲੈ ਗਏ ਜਾਂ ਖੜਾ ਗਿਆ ਇੱਥੇ? ਆਇਆ ਸੀਗਾ ਆਹ ਜੰਦਾ ਲਾ ਕੇ, ਉਦੋਂ ਬਾਅਦ 'ਚ ਫਿਰ ਕਿੱਧਰ ਦੀ ਵੜਿਆ ਗਾ, ਤੁਹਾਨੂੰ ਲੱਗਿਆ ਪਤਾ ਜੀ ਇਹਦਾ?
ਉਦੋਂ ਬਾਅਦ ਵੜਿਆ ਨਹੀਂ ਜੀ, ਅਸੀਂ ਤਾਂ ਅੰਦਰ ਪਏ ਸੀਗੇ।
ਹਾਂ ਹਾਂ।
ਅਸੀਂ ਜਦੋਂ ਸਾਨੂੰ ਬਾਹਰ ਕੁੱਤਾ ਭੌਂਕਦਾ ਸੁਣਿਆ, ਸਾਨੂੰ ਬੱਚੇ ਕਹਿੰਦੇ ਵੀ ਉੱਠ ਕੇ ਦੇਖੋ, ਪਸ਼ੂ ਨਾ ਖੁੱਲ ਗਿਆ ਹੋਵੇ ਕੋਈ।
ਹਾਂ ਹਾਂ। ਹਾਂ ਹਾਂ।
ਜਦੋਂ ਅਸੀਂ ਦੇਖਣ ਲੱਗੇ, ਮੈਂ ਇੱਥੋਂ ਜਦੋਂ ਦੇਖਿਆ, ਮੈਂ ਬਾਹਰ ਕੁੰਡਾ ਲਾਇਆ ਪਿਆ। ਮੈਂ ਉੱਧਰ ਵੀ ਬਾਹਰ ਜਾਲ ਖੋਲ ਕੇ ਕੁੰਡਾ ਖੋਲ ਕੇ ਤੋਂ ਬਾਹਰ ਨਿਕਲਿਆ, ਮੈਂ ਇੱਧਰ ਤਾਂ ਜਿੰਦਾ ਲਾਇਆ ਪਿਆ।
ਅੱਛਾ।
ਇੰਨੇ ਮੈਨੂੰ ਮੈਂਬਰ ਦਾ ਫੋਨ ਆ ਗਿਆ ਜੀ।
ਹਾਂ ਹਾਂ।
ਪਾਲ ਦਾ।
ਅੱਛਾ।
ਕਹਿੰਦੇ ਮੈਂ ਕਰਕੇ ਇੱਧਰ ਆਪਣੇ ਬੰਦਾ ਅਸੀਂ ਘੇਰੀ ਖੜਿਆ, ਬੰਦਾ ਆਇਆ ਵਾ ਉੱਪਰੋਂ ਬੰਦਾ, ਇੱਧਰ ਸਾਡੇ ਆ ਕੇ ਗੱਲ ਸੁਣੋ। ਜਦੋਂ ਮੈਂ ਉੱਧਰ ਕੋਠੇ ਤੇ ਚੜ੍ਹ ਕੇ ਦੇਖਿਆ ਤੇ ਅਸੀਂ ਆਖਿਆ ਵੀ ਸਾਡੇ ਵੀ ਜਿੰਦਾ ਲਾਇਆ ਪਿਆ ਜੀ। ਇਸ ਹਿਸਾਬ ਨਾਲ ਅਸੀਂ ਇਹੀ ਬੰਦਾ ਦੀ ਕਾਰ ਮਤਲਬ ਹੋਇਆ ਜੀ।
ਠੀਕ ਹੈ।
ਹਰਕਤ ਆਈ ਜਿਹੜੀ ਸਾਰੀ।
ਕਿੰਨੀ ਕੁ ਉਮਰ ਦਾ ਸੀਗਾ ਜਿਹੜਾ ਬੰਦਾ ਫੜਿਆ ਤੁਸੀਂ?
ਲਗਭਗ ਉਹ ਵੀਹ ਪੱਚੀ ਕੁ ਸਾਲ ਦਾ ਹੋਊਗਾ ਜੀ, ਪੱਚੀ ਛੱਬੀ ਸਾਲ ਦਾ।
ਠੀਕ ਹੈ। ਕੀ ਹੋਇਆ ਕੀ ਸੀਗਾ ਇਹ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰ ਜੀ, ਮੋਟਰਸਾਈਕਲ ਸਾਡੇ ਵਾਲੀ ਸਾਈਡ ਖੜਾ ਸਾਡੀ ਗਲੀ 'ਚ, ਬਾਰਾਂ ਵਜੇ ਦਾ ਟਾਈਮ ਆ, ਅਸੀਂ ਅੱਧਾ ਘੰਟਾ
ਦੋ ਵੱਜ ਚੁੱਕਿਆ ਜੀ ਹੁਣ ਤਾਂ ਵੈਸੇ ਰਾਤ ਦੇ।
ਹਾਂਜੀ, ਇਹਨੂੰ ਅੱਧਾ ਘੰਟਾ ਅਸੀਂ ਡਿੱਕਿਆ ਵੀ ਮੋਟਰਸਾਈਕਲ ਉੱਪਰ ਆ, ਵੀ ਕੋਈ ਲੈਣ ਨਹੀਂ ਆਇਆ। ਇਹ ਸਾਢੇ ਬਾਰਾਂ ਵਜੇ ਇੱਧਰਲੀ ਗਲੀ 'ਚੋਂ ਭੱਜ ਕੇ ਜਾ ਕੇ ਮੋਟਰਸਾਈਕਲ ਚੱਕਣ ਵਗ ਗਿਆ।
ਹੂੰ। ਨਹੀਂ, ਕੀ ਹੋਇਆ, ਸਾਰੀ ਗੱਲ ਹੈਗੀ ਹੈ ਜੀ, ਪੂਰੀ ਗੱਲਬਾਤ।
ਕੱਲ ਦਾ ਸਾਨੂੰ ਮੋ- ਪਤਾ ਲੱਗਿਆ।
ਚੋਰੀ
ਹਾਂਜੀ, ਇੱਧਰ ਇੱਧਰ ਮੋਟਰ
ਹਾਂ, ਜਿਹੜਾ ਇਕੱਠ ਹੋਇਆ ਗਾ ਹੁਣ ਇਸ ਵੇਲੇ ਅੱਧੀ ਰਾਤ ਦੋ ਵਜੇ ਪਏ ਰਾਤ ਦੇ, ਕੀ ਹੋਇਆ ਗਿਆ ਇਹ?
ਇਹ ਮੋਟਰਸਾਈਕਲ ਆਇਆ ਨਾਲ ਲਾਇਆ ਵਾ ਸੀ, ਉਹ ਇਧਰੋਂ ਭੱਜ ਕੇ ਗਿਆ।
ਹਾਂ, ਕੌਣ?
ਇਧਰੋਂ ਭੱਜ ਕੇ ਗਿਆ ਜੀ ਉਹ ਸੜਕ ਤੋਂ।
ਹਾਂ ਹਾਂ। ਹਾਂ।
ਇਧਰੋਂ ਪਤਾ ਨਹੀਂ ਚੋਰੀ ਕਰਦਾ ਸੀ, ਪਤਾ ਨਹੀਂ ਕੀ ਕਰਦਾ ਸੀ। ਉਹ ਤਾਂ ਕਹਿੰਦਾ ਮੇਰੇ ਮਗਰ ਮੁਲਾਜ਼ਮ ਪਏ ਹੋਏ।
ਹੂੰ। ਕਿੰਨੇ ਬੰਦੇ ਸੀਗੇ?
ਇਹ ਇਕੱਲਾ ਹੀ ਸੀਗਾ ਜੀ।
ਇਹਦੇ ਨਾਲ ਬੰਦੇ ਹੋਰ ਆ, ਭੱਜੇ ਭੁੱਜੇ ਵੇ ਆ।
ਅੱਛਾ। ਆ, ਕਿ ਮਾ- ਮਾਤਾ ਜੀ, ਕੀ ਹੋਈ ਹੈਗੀ ਇਸ ਵੇਲੇ ਜਿਹੜਾ ਇਕੱਠ ਹੋਇਆ ਹੈਗਾ, ਕਿਹੜੀ ਗੱਲੋਂ ਹੋਇਆ ਜੀ ਇਹ?
ਇਹ ਜੀ ਸਾਡੇ ਘਰੇ ਸਾਨੂੰ ਤਾਂ ਪਤਾ ਨਹੀਂ ਲੱਗਦਾ, ਅੰਦਰ ਪਏ ਸੀਗਾ। ਸਾਡੇ ਬਾਹਰ ਜਾਲੀ ਲੱਗਦੀ ਹੈ ਜੀ ਦੋ ਥਾਈਂ, ਇੱਕ ਤਾਂ ਅੰਦਰੋਂ ਲੱਗਦੀ ਹੈ, ਇੱਕ ਬਾਹਰੋਂ ਲੱਗਦੀ ਹੈ।
ਹਾਂਜੀ।
ਤੇ ਜਦੋਂ ਮੈਂ ਆਖਿਆ ਇਹਦੇ ਡੈਡੀ ਨੂੰ, ਜਵਾਕਾਂ ਦੇ ਨੂੰ ਮੈਂ ਆਖਿਆ, ਮੈਂ ਕਿਹਾ ਵੀ ਆਪਣੇ ਕੁੱਤਾ ਭੌਂਕੀ ਜਾਂਦਾ ਹੈਗਾ।
ਹੂੰ ਹੂੰ।
ਤੇ ਮੈਂ ਆਖਿਆ ਵੀ ਦੇਖੋ ਤੁਸੀਂ, ਆਖੇ ਇਹ ਅੰਦਰ ਆਉਣ ਨੂੰ ਕਹਿੰਦੇ ਹੋਣਗੇ ਕੁੱਤਾ। ਮੈਂ ਕਿਹਾ ਵੀ ਵੇਖ ਤਾਂ ਲਓ, ਕਈ ਵਾਰੀ ਮੱਝ ਨਾ ਖੁੱਲੀ ਹੋਵੇ। ਚੱਲ ਜਦੋਂ ਗਏ ਤੇ ਕਹਿੰਦਾ, ਇਹਨੇ ਆਪਦੇ ਮੁੰਡੇ ਨੂੰ ਆਵਾਜ਼ ਦਿੱਤੀ, ਕਹਿੰਦਾ ਗਹਿਰੀ ਬਾਰੀ ਤੂੰ ਲਾਈ ਹੈ ਬਾਹਰੋਂ? ਉਹ ਕਹਿੰਦਾ ਨਹੀਂ ਡੈਡੀ, ਮੈਂ ਨਹੀਂ ਲਾਈ। ਕਹਿੰਦਾ ਜਦੋਂ ਦੂਜੇ ਪਾਸੇ ਦੀ ਆਏ ਤੇ ਕਹਿੰਦਾ ਕਿ ਇਹ ਤਾਂ ਜਿੰਦਾ ਵੀ ਲਾਇਆ ਪਿਆ। ਭੱਜ ਕੇ ਜਦੋਂ ਪਿਓ ਪੁੱਤ ਇਹ ਕੋਠੇ ਤੇ ਚੜੇ ਤੇ ਇੱਥੇ ਆ ਕੇ ਇਹਨਾਂ ਨੇ ਛਾਲ ਮਾਰੀ ਆ, ਸਾਡੇ ਲਾਗਤ ਆ ਇਹ ਕੋਠਿਆਂ ਦੀ।
ਅੱਛਾ।
ਫਿਰ ਸਾਨੂੰ ਪਤਾ ਲੱਗਿਆ ਫਿਰ ਉਰਲੀ ਵੀਹੀ ਚ ਵੀ ਆਹ ਗੱਲ ਹੋਈ ਹੈ ਕਿ ਬੰਦਾ ਚੜਿਆ ਵਾ ਸੀਗਾ ਤਾਂ।
ਵੀ ਉੱਪਰ ਉਹ ਉੱਪਰੇ ਬੰਦੇ ਸੀਗੇ ਇਹ?
ਉੱਪਰੇ ਸੀ ਜੀ।
ਅੱਛਾ, ਕਾਹਦੇ ਤੇ ਆਏ ਸੀਗੇ ਜੀ ਇਹ?
ਮੋਟਰਸਾਈਕਲ ਤੇ ਸੀਗੇ ਵੀਰ ਜੀ।
ਇੱਕ ਮਿੰਟ ਜੀ।
ਇਹਨਾਂ ਨੇ ਉਹ ਉਹਨਾਂ ਨੇ
ਤੇ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਕੀਤਾ ਇਹਨਾਂ ਨੇ ਕੋਈ?
ਨੁਕਸਾਨ ਤਾਂ ਵੀ ਹੁਣ ਕੀ- ਕੀ ਪਤਾ, ਹੁਣ ਆਏ ਤਾਂ ਨੁਕਸਾਨ ਕਰਨੀ ਸੀਗੇ।
ਹਜੇ ਕੋਈ ਪਤਾ ਨਹੀਂ ਲੱਗਿਆ ਹਲੇ, ਸਾਰੇ
ਕੋਈ ਪਤਾ ਨਹੀਂ ਲੱਗਿਆ।
ਮੋਟਰਸਾਈਕਲ।
ਆ ਫੜੋ ਇਹਨੂੰ, ਕਿੱਥੇ ਆ ਉਹ ਆਪਣਾ ਜਸਵੀਰ, ਕਿੱਥੇ ਫੜੋ।
ਇਹਦਾ ਮੋਟਰਸਾਈਕਲ ਵੀ ਹੈ ਇਸ ਵੀਰੇ।
ਮੋਟਰਸਾਈਕਲ ਵੀ ਖੜਾ ਜੀ ਇੱਥੇ।
ਦੋ ਜਣੇ ਲਿਆਓ ਯਾਰ ਮੋਟਰਸਾਈਕਲ ਕਿਆ ਕੀ ਹਾਲ ਹੈ ਜੀ? ਐਂ ਕਰੋ ਨਾ, ਮੋਟਰਸਾਈਕਲ ਦੋ ਜਣੇ ਲਿਆਓ, ਨਾਲੇ ਇੱਕ ਆਪਦਾ ਲਿਆਓ, ਇੱਕ ਦੋ ਇਹਦਾ ਲਿਆਓ।
ਕੋਈ ਗੱਲ ਨਹੀਂ।
ਹੈਂ?
ਇਹਦੇ ਨਾਲ ਹੋਰ ਵੀ।
ਇਹਦੇ ਨਾਲ ਹੋਰ ਆਣੇ ਜੀ ਬੰਦੇ ਇੱਥੋਂ। ਮੋਟਰਸਾਈਕਲ ਤੇ ਦੋ ਤਿੰਨ ਬੰਦੇ ਜਾਣੀ ਕਿ ਮੁੜ ਗਏ ਇੱਥੋਂ, ਫੋਨ ਵੀ ਆਈ ਜਾਂਦੇ ਨੂੰ।
ਅੱਛਾ।
ਹਾਂਜੀ, ਆਹ ਦੇ ਫੋਨ ਵੀ ਸਾਡੇ ਕੋਲੇ ਆ ਨਾ।
ਇੱਧਰ ਹੀ
ਇਹਦਾ ਫੋਨ ਵੀ ਸਾਡੇ ਕੋਲੇ ਆ। ਇਹ ਤੋਂ ਸਮਾਨ ਮੰਗੀ ਜਾਂਦੇ, ਕਹਿੰਦੇ ਸਮਾਨ ਦੇ ਸਾਨੂੰ।
ਐਸ ਵੇਲੇ ਕਿਹੜਾ ਸਮਾਨ ਆ?
ਜਿੰਦਾ ਹੀ ਅੰਦਰੋਂ ਬਾਹਰੋਂ ਜਾਲੀ ਨੂੰ ਜਿੰਦਾ ਲਾਤਾ ਜੀ।
ਫਿਰ ਆ ਜਾਓ ਦੋ ਮਿੰਟ।
ਉਹ ਅਸੀਂ ਦੋ ਹੀ ਜਾਣੇ ਇਸ ਵਕਤ, ਅਸੀਂ ਦੁਬਾਰੇ ਆ ਜਾਂਦੇ ਹਾਂ ਜੀ। ਠੀਕ ਆ, ਮੁੜ ਕੇ ਇੱਧਰ ਤੁਰ ਹੈਂ।
ਅਸੀਂ ਆ ਜਾਂਦੇ।
ਹਾਂ, ਉੱਥੇ ਆ ਜਾਓ। ਕੋਈ ਗੱਲ ਨਹੀਂ।
ਨਹੀਂ ਮੁੜਦੇ।